ਹਾਂਜੀ, ਪਸ਼ਮੀਨੇ ਦੇ ਸੂਟ ਰਹਿਣਗੇ। ਸ਼ਰਟ ਪਸ਼ਮੀਨਾ, ਬਾਟਮ ਪਸ਼ਮੀਨੇ ਦੀ ਔਰ ਸ਼ਾਲ ਵੀ ਇਸ ਦੇ ਨਾਲ ਪਸ਼ਮੀਨੇ ਦਾ ਰਹੇਗਾ। 1075 ਦੇ ਵਿੱਚ ਇਹ ਸੂਟ ਤੁਸੀਂ ਘਰ ਬੈਠੇ ਬਾਏ ਕਰ ਸਕਦੇ ਹੋ। ਇਹ ਇਟਾਲੀਅਨ ਵੂਲ ਪਸ਼ਮੀਨਾ ਰਹੇਗਾ। ਸ਼ਰਟ ਪ੍ਰਿੰਟ ਰਹੇਗੀ, ਬਹੁਤ ਸੋਹਣੇ ਪ੍ਰਿੰਟ ਨੇ, ਕਲਰ ਵੀ ਬਹੁਤ ਪਿਆਰੇ ਨੇ। 2.5 ਮੀਟਰ ਸ਼ਰਟ ਆ, 2.5 ਮੀਟਰ ਬਾਟਮ ਸੈਲਫ ਪ੍ਰਿੰਟ ਵਾਲੀ। 850 ਦੇ ਵਿੱਚ ਇਹ ਤੁਸੀਂ ਵਿਦਆਊਟ ਦੁਪੱਟਾ ਬਾਏ ਕਰ ਸਕਦੇ ਹੋ। ਮੈਚਿੰਗ ਇਹ ਵੀ ਸੂਟ ਹੈ ਜੀ, ਪਿਓਰ ਔਰਗੈਂਜ਼ਾ ਦਾ ਸ਼ਰਟ ਰਹੇਗਾ ਵਿਦ ਪਲੇਨ ਮਸਲੀਨ ਦੀ ਬਾਟਮ। 2.5 ਮੀਟਰ ਹੀ ਸ਼ਰਟ ਰਹੇਗੀ, ਬਾਟਮ ਵੀ 2.5 ਮੀਟਰ ਮਿਲੇਗੀ। 1050 ਦੇ ਵਿੱਚ ਵਿਦਆਊਟ ਦੁਪੱਟਾ ਇਹ ਵੀ ਸੂਟ ਤੁਸੀਂ ਘਰ ਬੈਠੇ ਬਾਏ ਕਰ ਸਕਦੇ ਹੋ। ਇਹਨਾਂ ਵਿੱਚ ਵੀ ਪ੍ਰਿੰਟ ਬਹੁਤ ਹੀ ਜ਼ਿਆਦਾ ਸੋਹਣੇ ਨੇ ਔਰ ਫੈਬਰਿਕ ਵੀ ਬਹੁਤ ਹੀ ਵਧੀਆ ਹੈ। ਨੈਕਸਟ ਇਹ ਜੋ ਸੂਟ ਰਹਿਣਗੇ ਜੀ, ਆਪਣੇ ਕੋਲ ਸੇਲ ਤੇ ਨੇ। ਸਪੈਸ਼ਲ ਆਫਰ ਆ ਇਹਨਾਂ ਸੂਟਾਂ ਦੇ ਉੱਤੇ। ਜੋ ਦੋ ਸੂਟ ਬਾਏ ਕਰੇਗਾ, ਸਪੈਸ਼ਲ ਡਿਸਕਾਊਂਟ ਦਿੱਤਾ ਜਾਏਗਾ। ਪਿਓਰ ਕਾਟਨ ਪ੍ਰਿੰਟਡ ਸ਼ਰਟ ਆ ਵੱਡੇ ਪਣੇ ਦਾ, 175 ਸ਼ਰਟ ਦੀ ਕੱਟ ਰਹੇਗੀ। ਨਾਲ ਜੋ ਪਲੇਨ ਕਾਟਨ ਰਿਓਨ ਦੀ ਬਾਟਮ ਰਹੇਗੀ, ਉਹ ਰਹੇਗੀ ਤੁਹਾਨੂੰ ਪਲੇਨ 2.5 ਮੀਟਰ। ਪਾਕਿਸਤਾਨੀ ਵਰਕ ਸ਼ਿਫੋਨ ਦਾ ਦੁਪੱਟਾ 2.5 ਮੀਟਰ ਹੀ ਮਿਲੇਗਾ। 680 ਦਾ ਇੱਕ ਸੂਟ ਪਏਗਾ ਫ੍ਰੀ ਸ਼ਿਪਿੰਗ ਦੇ ਨਾਲ। ਤੁਸੀਂ ਦੋ ਸੂਟ ਬਾਏ ਕਰੋਗੇ ਤਾਂ ਤੁਹਾਨੂੰ ਡਿਸਕਾਊਂਟ ਦਿੱਤਾ ਜਾਏਗਾ। ਸਪੈਸ਼ਲ ਆਫਰ ਆ। ਤੁਸੀਂ ਜਲਦੀ ਤੋਂ ਜਲਦੀ ਸਕਰੀਨਸ਼ਾਟ ਲੈ ਕੇ, ਮੇਰਾ WhatsApp number mention ਹੁੰਦਾਗਾ, ਉਸ ਤੇ ਤੁਸੀਂ ਸਕਰੀਨਸ਼ਾਟ ਸੈਂਡ ਕਰਕੇ ਤੁਸੀਂ ਆਪਣੇ ਸੂਟ ਬਾਏ ਕਰ ਸਕਦੇ ਹੋ। ਕੈਸ਼ ਔਨ ਡਿਲੀਵਰੀ ਆਪਣੇ ਕੋਲ ਨਹੀਂ ਹੈ ਜੀ, ਪੇਮੈਂਟ ਐਡਵਾਂਸ ਕਰਨੀ ਪੈਂਦੀ ਹੈ। ਟੈਬੀ ਲਾਈਨਿੰਗ ਸ਼ਰਟ ਰਹੇਗੀ, ਗੋਟਾ ਪੱਤੀ ਦਾ ਵਰਕ ਹੋਇਆ, ਬੁਟੀਕ ਸਟਾਈਲ ਸੂਟ ਆ। ਨਾਲ ਬਾਟਮ ਰਹੇਗੀ ਟੈਬੀ ਸਿਲਕ ਦੀ ਵਰਕ ਵਾਲੀ, ਦੁਪੱਟਾ ਔਰਗੈਂਜ਼ਾ ਦਾ ਵਰਕ ਵਾਲਾ। 1750 ਦੇ ਵਿੱਚ ਇਹ ਵੀ ਤੁਸੀਂ ਘਰ ਬੈਠੇ ਸੂਟ ਬਾਏ ਕਰ ਸਕਦੇ ਹੋ। 2.5 ਮੀਟਰ ਵਿਸਕੋਸ ਔਰਗੈਂਜ਼ਾ ਦੀ ਥ੍ਰੈਡ ਵਰਕ ਹੋਇਆ ਸ਼ਰਟ ਰਹੇਗਾ, ਬਾਜੂ ਤੇ ਵਰਕ ਮਿਲੇਗਾ, ਬਾਟਮ ਤੇ ਵਰਕ ਮਿਲੇਗਾ, ਬਾਟਮ ਮਸਲੀਨ ਦੀ ਰਹੇਗੀ। ਦੁਪੱਟਾ ਔਰਗੈਂਜ਼ਾ ਦਾ 2.25 ਮੀਟਰ, ਫੋਰ ਸਾਈਡ ਲੈਸ ਲੱਗੀ ਮਿਲੇਗੀ। 1090 ਦੇ ਵਿੱਚ ਤੁਸੀਂ ਬਾਈ ਕਰ ਸਕਦੇ ਹੋ। ਵੈਲਵਟ ਦਾ ਇਹ ਸ਼ਰਟ ਰਹੇਗਾ, 175 ਵੱਡੇ ਪਣੇ ਦਾ, ਲੈਸ ਵਰਕ ਹੋਇਆਗਾ, ਨਾਲ ਕੰਟਰਾਸਟ ਬਾਟਮ ਵੈਲਵਟ ਦੀ। 2.25 ਮੀਟਰ ਤੁਹਾਨੂੰ ਵੈਲਵਟ ਦਾ ਹੀ ਸਟਾਲ ਮਿਲੇਗਾ। 750 ਵਿੱਚ ਤੁਸੀਂ ਬਾਈ ਕਰ ਸਕਦੇ ਹੋ। ਵਿੰਟਰ ਦੇ ਲਈ ਇਹ ਵੀ ਬਹੁਤ ਹੀ ਸੋਹਣੇ ਸੂਟ ਨੇ। ਇਹ ਆਪਣੇ ਕੋਲ shirt with matching plain bottom ਰਹੇਗੀ। ਸ਼ਰਟ ਦੇ ਸਟੱਫ ਤੇ ਪੂਰਾ ਐਮਬ੍ਰੋਇਡਰੀ ਵਰਕ ਹੋਇਆ। ਸ਼ਰਟ ਰਹੇਗੀ ਪਿਓਰ ਸਿਲਕ ਦੀ ਵਰਕ ਵਾਲੀ, ਬਾਟਮ ਇਸ ਦੇ ਨਾਲ ਕਰੇਪ ਦੀ, ਪਿਓਰ ਕਰੇਪ ਦੀ ਰਹੇਗੀ। ਸ਼ਰਟ ਵੀ 2.5 ਮੀਟਰ ਰਹੇਗੀ ਔਰ ਬਾਟਮ ਵੀ ਇਸ ਦੇ ਨਾਲ 2.5 ਮੀਟਰ ਆ।
3000 ਦੇ ਵਿੱਚ ਇਹ ਸੂਟ ਤੁਸੀਂ ਵਿਦਆਊਟ ਦੁਪੱਟਾ ਬਾਏ ਕਰ ਸਕਦੇ ਹੋ। ਬਹੁਤ ਹੀ ਸੋਹਣੇ ਟ੍ਰੈਂਡਿੰਗ 'ਚ ਇਹ ਸੂਟ ਨੇ ਜੀ। ਫੈਬਰਿਕ ਵੀ ਬਹੁਤ ਪਿਆਰਾ ਤੇ ਬਹੁਤ ਹੀ ਸੌਫਟ ਹੈ। ਜਲਦੀ ਤੋਂ ਜਲਦੀ ਤੁਸੀਂ ਇਹਨਾਂ ਦਾ ਵੀ ਆਰਡਰ ਕਰ ਸਕਦੇ ਹੋ। ਇਹ ਵੀ ਆਪਣੇ ਕੋਲ ਮੈਚਿੰਗ ਸੂਟ ਆ ਜੀ, ਪ੍ਰਿੰਟਡ ਸ਼ਰਟ ਆ, 24 carat gold shimmer print shirt ਆ, ਪਲੇਨ ਇਸ ਦੇ ਨਾਲ ਸਨਾਟਾ ਸਿਲਕ ਦੀ ਬਾਟਮ ਆ। 2.5 ਮੀਟਰ ਸ਼ਰਟ ਰਹੇਗੀ, 2.5 ਮੀਟਰ ਹੀ ਬਾਟਮ ਰਹੇਗੀ ਪਲੇਨ। 650 ਵਿੱਚ ਵਿਦਆਊਟ ਦੁਪੱਟਾ ਤੁਸੀਂ ਬਾਈ ਕਰ ਸਕਦੇ ਹੋ। ਇਹ ਵੀ ਪ੍ਰਿੰਟ ਬਹੁਤ ਹੀ ਪਿਆਰੇ ਨੇ। ਵੀਡੀਓ ਨੂੰ ਤੁਸੀਂ ਐਂਡ ਤੱਕ ਦੇਖਿਆ, ਤੁਹਾਡਾ ਬਹੁਤ ਬਹੁਤ ਧੰਨਵਾਦ ਜੀ। Thank you ਜੀ।